ਪੰਜਾਬੀ ਵੀਰੋ ਚੰਦ ਘੰਟੇ ਪਹਿਲੇ ਸاج ਗਜੀਤ ਸਿੰਘ ਢਾਲੇਵਾਲ ਤੇ ਸਰਬਨ ਸਿੰਘ ਪੰਗੇਰ ਜਿਹੜੇ ਸਾਡੇ ਕਿਸਾਨਾਂ ਦੇ ਲੀਡਰ ਨੇ ਜਿਹੜੇ ਮਾਨ ਸਰਕਾਰ ਦੇ ਨਾਲ ਤੇ ચીਫ ਮਿਨਿਸਟਰ ਨਾਲ ਗੱਲ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਮਾਨ ਸਰਕਾਰ ਦੇ ਸੱਦੇ ਤੇ ਚੰਡੀਗੜ੍ਹ ਵਿੱਚ ਬੁਲਾਏ ਗਏ ਸੀ ਕਿਸਾਨਾਂ ਦੀਆਂ ਸਾਰੀਆਂ ਡਿਮਾਂਡਸ ਨੂੰ ਸੁਣਨ ਵਾਸਤੇ ਅੱਜ ਜਿਹੜੀ ਗੱਲ ਦਾ ਸ਼ੰਕਾ ਸੀ ਉਹੀ ਪੂਰਾ ਹੋਇਆ ਮੈਂ ਕਈ ਸਾਲਾਂ ਤੋਂ ਲਗਾਤਾਰ ਇਹ ਕਹਿੰਦਾ ਆ ਰਹੇ ਆ ਕਿ ਭਾਜਪਾ ਤੇ ਆਪ ਇੱਕੋ ਸਿੱਕੇ ਦੇ ਦੋ ਵੱਲੂ ਅੱਜ ਘਰ ਬੁਲਾ ਕੇ ਧੋਖੇ ਦੇ ਨਾਲ ਜੋ ਮਾਨ ਸਾਭ ਦੀ ਇੱਕ ਪਛਾਣ ਬਣ ਚੁੱਕੀ ਤੇ ਮਾਨ ਸਰਕਾਰ ਦੀ ਜਿਹੜੀ ਪਛਾਣ ਬਣ ਚੁੱਕੀ ਹੈ ਇਹਨਾਂ ਤੇ ਕੋਈ ਆਦਮੀ ਵੀ ਜਾਂ ਕੋਈ ਆਰਗੇਨਾਈਜੇਸ਼ਨ ਵੀ ਇਹਨਾਂ ਤੇ ਵਿਸ਼ਵਾਸ ਨਹੀਂ ਕਰ ਸਕਦੀ ਉਹੀ ਕੰਮ ਕੀਤਾ ਘਰ ਬੁਲਾਇਆ ਕਰਬੁਲਾ ਕੇ ਪੰਜਾਬ ਦੇ ਬਿਲਕੁਲ ਹੀ ਚੰਡੀਗੜ੍ਹ ਪੰਜਾਬ ਬਾਰਡਰ ਤੇ ਆਪਣੀ ਪੁਲਿਸ ਦੇ ਹੱਥੀਂ ਇਹਨਾਂ ਨੂੰ ਡਿਟੇਨ ਕਰਾ ਲਿਆ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੋ ਮੈਂ ਆਪਣੇ ਵੱਲੋਂ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਵਿਰੋਧੀ ਧਿਰ ਦਾ ਲੀਡਰ ਹੋਣ ਕਰਕੇ ਅਤੇ ਆਪਣੀ ਸਮੁੱਚੀ ਕਾਂਗਰਸ ਦੀ ਜਥੇਬੰਦੀ ਵੱਲੋਂ ਅਸੀਂ ਇਹਦੀ ਕੜੇ ਸ਼ਬਦਾਂ ਦੇ ਵਿੱਚ ਆਲੋਚਨਾ ਕਰਨੇ ਕਿਉਂਕਿ ਪੰਜਾਬੀਆਂ ਦੀ ਪਛਾਣ ਧੋਖੇ ਨਾਲ ਨਹੀਂ ਪੰਜਾਬੀਆਂ ਦੀ ਪਛਾਣ ਅਸਲੀਅਤ ਦੇ ਨਾਲ ਪੰਜਾਬੀਆਂ ਦੀ ਪਹਿਚਾਨ ਮਰਦਾ ਵਰਗ ਸਹੀ ਸਟੈਂਡ ਲੈਣ ਨਾਲ ਲੋਕਾਂ ਨਾਲ ਧੋਖਾ ਤੇ ਧੜੀ ਕਰਨ ਦੀ ਨਹੀਂ ਮੈਨੂੰ ਅਫਸੋਸ ਹੋਇਆ ਐ ਐਂਵੇਂ ਕਿਸਾਨ ਜਥੇਬੰਦੀਆਂ ਨੂੰ ਵੀ ਬੜੀ ਦੇਰ ਤੱਕ ਇਹੰਦਾ ਆ ਰਹੀ ਸੀ ਭਾਜਪਾ ਦੀ ਡਾਇਰੈਕਸ਼ਨਸ ਤੇ ਭਗਵੰਤ ਚੱਲ ਰਿਹਾ ਇਹ ਗੱਲ ਅੱਜ ਸਾਬਤ ਹੋ ਚੁੱਕੀ ਹੈ ਮੈਂ ਤਾਂ ਤੁਹਾਨੂੰ ਕਦੋਂ ਤਾਂ ਕਿਹਾ ਸੀ ਕਿ ਇੱਕ ਵਕਤ ਆਏਗਾ ਜਦੋਂ ਏਕਨਾਚ ਛੰਦੇਵੜ ਏਕਨਾਚ ਛੰਦੇਵੜ ਦਾ ਇਹ ਜਿਹੜਾ ਨਕਾਬ ਹੈ ਉੱਤਰ ਚੁੱਕੇ ਪੰਜਾਬੀਆਂ ਨੂੰ ਭਾਵੇਂ ਕੋਈ ਵਪਾਰੀ ਹੈ ਭਾਵੇਂ ਕੋਈ ਦੁਕਾਨਦਾਰ ਹੈ ਭਾਵੇਂ ਕੋਈ ਇੰਡਸਟਰੀਲਿਸਟ ਹੈ ਭਾਵੇਂ ਕੋਈ ਸਰਕਾਰੀ ਮੁਲਾਜ਼ਮ ਹੈ ਭਾਵੇਂ ਸਾਡੇ ਐਕਸਰਵਿਸ ਪੈਨ ਨੇ ਭਾਵੇਂ ਸਾਡੇ ਸਰਵ ਫਾਇਦੇ ਸਾਡੇ ਵੀਰ ਨੇ ਤੇ ਭਾਵੇਂ ਕਿਸਾਨ ਭਾਈਚਾਰਾ ਤੇ ਭਾਵੇਂ ਖੇਤ ਮਜ਼ਦੂਰ ਹੈ ਭਾਵੇਂ ਸਾਡੇ ਨੌਜਵਾਨ ਬੱਚੇ ਨੇ ਤੁਸੀਂ ਵੇਖ ਚੁੱਕੇ ਹੋ ਕਿ ਜਦੋਂ ਵੀ ਸਟੈਂਡ ਲੈ ਕੇ ਖੜੇ ਹੋਣ ਦਾ ਵਕਤਾ ਆ ਭਗਵੰਤ ਮਾਣ ਨੇ ਹਮੇਸ਼ਾ ਤੁਹਾਨੂੰ ਪਿੱਠ ਬਖਾਏਗੀ ਇਹ ਸਰਕਾਰ ਨੇ ਹਮੇਸ਼ਾ ਤੁਹਾਨੂੰ ਪਿੱਠ ਬਖਾਏਗੀ ਇਹਨਾਂ ਨੇ ਧੋਖਾ ਤੇ ਧੜਈ ਧੜੇ ਨਾ ਕੀਤੀ ਅੱਜ ਵੀ ਉਹੀ ਗੱਲ ਹੋਈ ਕਰਛਦਿਆ ਤੇ ਬਾਅਦ ਚ ਡਿਟੇਨ ਕਰਾ ਲ ਤੇ ਇਸ ਤੋਂ ਬਾਅਦ ਅਜੇ ਜੋ ਮੇਰੇ ਕੋ ਖਬਰਾਂ ਨੇ ਅਜੇ ਕਈ ਕੁਝ ਖਨੌਰੀ ਤੇ ਸ਼ਕੂ ਬਾਰਡਰਾਂ ਤੇ ਵੀ ਹੋ ਰਿਹਾ ਤੋਂ ਮੈਂ ਇਹਨੂੰ ਕੜੇ ਸ਼ਬਦਾਂ ਵਿੱਚ ਇਹਦੀ ਆਲੋਚਨਾ ਕਰਨਾ ਤੇ ਪੰਜਾਬੀਆਂ ਨੂੰ ਇਹ ਗੱਲ ਕਹਿਣਾ ਕਿ ਤਗੜੇ ਹੋਵੋ ਤਗੜੇ ਹੋ ਕੇ ਇਕੱਠ ਦਾ ਸਬੂਤ ਦਿਓ ਤੇ ਜਿਹੜੇ ਨੌਨ ਪੰਜਾਬੀ ਜਿਹੜੇ ਅੱਜ ਬਾਹਰੋਂ ਆ ਕੇ ਪੰਜਾਬ ਤੋਂ ਬਾਹਰੋਂ ਆ ਕੇ ਅੱਜ ਪੰਜਾਬ ਦੀ ਜਿਹੜੀ ਗੱਦੀ ਹੈ ਤਖਤ ਦੀ ਉਹਦੇ ਵਿੱਚ ਇੰਡਾਇਰੈਕਟ ਰਾਜ ਕਰ ਰਹੇ ਜਿਸਾਂ ਕਿਸੇ ਟਾਈਮ ਸਿੱਖ ਰਾਜ ਰਾਣੀ ਜਿੰਦਾ ਦੇ ਸੱਦੇ ਤੇ ਅੰਗਰੇਜ਼ਾਂ ਦਾ ਰੀਜੈਂਟ ਜੌਨ ਲੋਰੈਂਸ ਆਇਆ ਸੀ ਅੱਜ ਉਸ ਤਰ੍ਹਾਂ ਹੀ ਬੀਜੇਪੀ ਦਾ 에ਜੈਂਟ ਬਣ ਕੇ ਸੈਂਟਰ ਦੀ ਸਰਕਾਰ ਦਾ 에ਜੈਂਟ ਬਣ ਕੇ ਭਗਵੰਤ ਮਾਨ ਤੇ ਦੀ ਸਰਕਾਰ ਕੰਮ ਕਰ ਰਹੀ ਹੈ ਇਹਨਾਂ ਦਾ ਐਂਟੀ ਪੰਜਾਬ ਚਿਹਰਾ ਤੁਹਾਡੇ ਸਾਹਮਣੇ ਹੈ ਪੰਜਾਬ ਦੇ ਹਰ ਮੰਤਰੀ ਦੇ ਨਾਲ ਸੀਐਮਓ ਦੇ ਵਿੱਚ ਹਰ ਵਿਭਾਗ ਦੇ ਵਿੱਚ ਬਾਹਰਲੇ ਲੋਕ ਆ ਕੇ ਪੰਜਾਬ ਤੇ ਕਾਬਜ਼ ਹੋ ਗਏ ਨੇ ਮੈਨੂੰ ਉਹੀ ਦ੍ਰਿਸ਼ ਯਾਦ ਆ ਰਿਹਾ ਸਾਡੇ ਮਹਾਨ ਸਿੱਖ ਐਂਪੀਰਰ ਜਿਹੜੇ ਸੀ ਮਹਾਰਾਜਾ ਰਣਜੀਤ ਸਿੰਘ ਜਦੋਂ ਫੌਤ ਹੁੰਦੇ ਨੇ ਉਨ੍ਹਾਂ ਤੋਂ ਬਾਅਦ ਜਿਹੜਾ ਦ੍ਰਿਸ਼ ਸੀ ਉਹੀ ਮੈਨੂੰ ਨਜ਼ਰ ਆਜ ਪੰਜਾਬ ਚ ਬੰਦ ਆ ਰਿਹਾ ਸੋ ਪੰਜਾਬੀ ਮੇਰੇ ਪ੍ਰਾਉ ਤੇ ਪਹਿਨੋ ਅੱਜ ਬਹਤਾਤ ਉਂਦੀ ਲੋੜ ਆ ਜੇ ਇਕੱਠੇ ਹੋਂਦੀ ਲੋੜ ਹੈ ਆਓ ਇਕੱਠੇ ਹੋ ਕੇ ਇਕਤਾ ਦਾ ਸਬੂਤ ਦਈਏ ਸੋ ਇੱਕ ਵਾਰ ਫੇਰ ਮੈਂ ਆਪਣੀ ਜਮਾਤ ਇੰਟਰਨੈਸ਼ਨਲ ਕਾਂਗਰਸ ਵੱਲੋਂ ਆਪੋਜੀਸ਼ਨ ਲੀਡਰ ਹੋਣ ਤੇ ਇਸ ਸਰ ਜਿਹਦੇ ਧੋਖੇ ਨਾਲ ਸਾਡੇ ਕਿਸਾਨ ਲੀਡਰਾਂ ਨਾਲ ਹੋਇਆ ਉਹਦੀ ਨਿੰਦਾ ਕਰਨਾ ਤੇ ਇਹ ਆਵਾਜ਼ ਹੁਣ ਪੰਜਾਬ ਦੇ ਆਉਣ ਵਾਲੇ ਸੈਸ਼ਨ ਦੇ ਵਿੱਚ 21 ਤੋਂ 28 ਤੱਕ ਜ਼ੋਰ ਨਾਲ ਗੂੰਜੇ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜੈ ਹਿੰਦ ਜੈ ਭਾਰਤ ਤੇ ਵੈਗੂ ਜੀ ਦਾ ਕਾਲਸਾ ਵੈਗੂ ਜੀ ਕੀ ਫਤਿਹ